ਪੌਂਗ ਡੈਮ ਚੋਂ ਪਾਣੀ ਛੱਡਣ ਤੋਂ ਬਾਅਦ ਜਿਵੇਂ ਬੰਨ੍ਹ ਟੁੱਟਣ ਦੀਆਂ ਖਬਰਾਂ ਆਈਆਂ, ਉਸ ਦਾ ਨਤੀਜਾ ਇਹ ਹੋਇਆ ਕਿ ਬਈ ਪਾਣੀ ਆ ਕੇ ਪਿੰਡਾਂ 'ਚ ਵੜ ਗਿਆ। ਹੜ੍ਹਾਂ ਕਰਕੇ ਹਜ਼ਾਰਾਂ ਏਕੜ ਜਿਹੜੀ ਖੇਤੀ ਵਾਲੀ ਜ਼ਮੀਨ ਹੈ, ਖੇਤ ਨੇ ਜਾਂ ਫਸਲ ਜਿੱਥੇ ਖੜ੍ਹੀ ਹੈ, ਉੱਥੇ ਉਹ ਖੇਤ ਪਾਣੀ 'ਚ ਡੁੱਬ ਗਏ। ਤੇ ਲੋਕਾਂ ਦਾ ਚੈਨ, ਨੀਂਦ ਸਭ ਉੜੀ ਹੋਈ ਹੈ। ਕੀ ਇਹ ਮੰਨਿਆ ਜਾਵੇ ਕਿ ਆਉਂਦੇ ਦਿਨਾਂ 'ਚ ਬੰਦੀ ਸਿੰਘਾਂ ਦੀ ਰਿਹਾਈ ਹੋਏਗੀ? ਉਮਰ ਦਰਾਜ਼ ਵੀ ਹੋ ਗਏ, ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਸਾਲਾਂ ਦਰ ਸਾਲ ਬੀਤ ਗਏ, ਪਰ ਰਿਹਾਈ ਨਹੀਂ ਹੋਈ। ਫਿਰ ਇਹ ਕਾਨੂੰਨ ਨਾਲ ਵੀ ਮਜ਼ਾਕ ਹੈ, ਸਾਡੇ ਸੰਵਿਧਾਨ ਨਾਲ ਵੀ ਮਜ਼ਾਕ ਹੈ। ਜਿਹੜਾ bhagwantmann ਕਹਿੰਦਾ ਨਾ ਕਿ ਕਿਸਾਨਾਂ ਦੇ ਹੱਥ, ਮਤਲਬ ਮੈਂ ਪੰਜਾਬ ਦੇ ਲੋਕਾਂ ਦੇ ਹੱਥ 'ਚ ਟਿਫਨ ਵਾਲੇ ਡੱਬੇ ਫੜਾਉਣੇ ਨੇ, ਉਹ ਹੁਣ ਸਮਝ ਆ ਰਹੀ ਹੈ ਕਿ ਉਹ ਲੇਬਰ ਚੌਂਕ 'ਚ ਖੜਾਉਣੇ ਨੇ ਕਿਸਾਨ। ਸੋ ਸਾਰਾ ਕੁਝ ਲੈਂਡ ਪੂਲਿੰਗ 'ਚੋਂ ਕੱਢਣ ਨੂੰ ਫਿਰਦੇ ਸੀ ਕਹਿੰਦੇ। ਫਿਰ ਜੀ ਬੀਬੀਆਂ ਨੂੰ 1100 ਰੁਪਈਆ ਦਵੇ ਕਿਵੇਂ, ਇਹ ਚਿੰਤਾ ਬਣੀ ਹੋਈ ਹੈ। ਕਹਿੰਦੇ ਜੀ ਹੁਣ ਜ਼ਮੀਨਾਂ ਮਤਲਬ ਗਹਿਣੇ ਰੱਖਣ ਦੀ ਹਾਲਤ ਬਣ ਗਈ। ਕਹਿੰਦੇ ਜੀ 65 ਲੱਖ ਵੋਟਾਂ ਕੱਟ ਹੋ ਗਈਆਂ ਬਿਹਾਰ ਦੇ ਵਿੱਚ। ਸਾਹਮਣੇ ਵਾਲੀਆਂ ਧਿਰਾਂ ਪੁੱਛ ਰਹੀਆਂ ਕਿ ਵੀ ਕੱਟੀਆਂ ਹੀ ਆ ਕਿ ਕੋਈ ਜੋੜੀਆਂ ਵੀ। ਮਾਨਯੋਗ ਸੁਪਰੀਮ ਕੋਰਟ ਨੇ ਸਪਸ਼ਟ ਲਫ਼ਜ਼ਾਂ 'ਚ ਕਿਹਾ ਕਿ ਰਾਸ਼ਨ ਕਾਰਡ, ਅਧਾਰ ਕਾਰਡ, ਨਾਗਰਿਕਤਾ ਦੇ ਸਬੂਤ ਨਹੀਂ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਪੰਜਾਬ 'ਚ ਹੜ੍ਹ ਵਰਗੇ ਹਾਲਾਤ ਬਣ ਗਏ ਨੇ। ਪੰਜਾਬ ਦੇ ਤਿੰਨ ਚਾਰ ਖੇਤਰ ਤਾਂ ਅਜਿਹੇ ਨੇ, ਹੁਸ਼ਿਆਰਪੁਰ, ਕਪੂਰਥਲਾ, ਸੁਲਤਾਨਪੁਰ ਲੋਧੀ, ਫਿਰੋਜ਼ਪੁਰ, ਇਹਨਾਂ ਸਾਰੇ ਥਾਵਾਂ ਦੇ ਦਰਜਨਾਂ ਪਿੰਡਾਂ ਦੇ ਵਿੱਚ ਪਾਣੀ ਭਰ ਗਿਆ। ਜੀ ਹਾਂ, ਵੈਸੇ ਤਾਂ ਸਾਰੀਆਂ ਨਦੀਆਂ, ਸਾਰੇ ਦਰਿਆ ਪੂਰੇ ਉਫਾਨ 'ਤੇ ਨੇ, ਡੈਮਾਂ ਤੋਂ ਵਾਧੂ ਪਾਣੀ ਛੱਡਿਆ ਜਾ ਰਿਹਾ ਤੇ ਉਧਰ ਪਾਕਿਸਤਾਨ ਵਾਲੇ ਪਾਸੇ ਵੀ ਖਾਸਾ ਵਾਧੂ ਪਾਣੀ ਛੱਡਿਆ ਗਿਆ ਤੇ ਪਰ ਇੱਧਰ ਵੀ ਲਗਾਤਾਰ ਸਤਲੁਜ ਦੇ ਕਿਨਾਰਿਆਂ ਤੋਂ ਲੋਕਾਂ ਨੂੰ ਉਠਾਇਆ ਗਿਆ ਤੇ ਪਰਾਂ ਕੀਤਾ ਗਿਆ, ਉੱਥੇ ਵੀ ਵਾਧੂ ਪਾਣੀ ਖੇਤਾਂ ਤੱਕ ਵੜ ਰਿਹਾ। ਪਰ ਬਿਆਸ ਦੇ ਹਵਾਲੇ ਨਾਲ ਤਾਂ ਬਹੁਤ ਵੱਡੀ ਮਾਰ ਪਈ ਹੈ। ਪੌਂਗ ਡੈਮ ਚੋਂ ਪਾਣੀ ਛੱਡਣ ਤੋਂ ਬਾਅਦ ਜਿਵੇਂ ਬੰਨ੍ਹ ਟੁੱਟਣ ਦੀਆਂ ਖਬਰਾਂ ਆਈਆਂ ਤੇ ਉਸ ਦਾ ਨਤੀਜਾ ਇਹ ਹੋਇਆ ਕਿ ਬਈ ਪਾਣੀ ਆ ਕੇ ਪਿੰਡਾਂ 'ਚ ਵੜ ਗਿਆ। 3 ਦਰਜਨ ਤੋਂ ਵੱਧ ਪਿੰਡਾਂ ਦੇ ਵਿੱਚ ਇਸ ਮੌਕੇ ਖੇਤੀ ਨੂੰ ਨੁਕਸਾਨ ਪੁੱਜਿਆ, ਘਰਾਂ 'ਚ ਪਾਣੀ ਵੜ ਗਿਆ। ਸਥਿਤੀ ਕਾਫੀ ਤਣਾਅ ਵਾਲੀ ਬਣੀ ਹੋਈ ਹੈ। ਮੇਰੇ ਮੂਹਰੇ ਰਿਪੋਰਟ ਪਈ ਹੈ। ਜਲੰਧਰ ਦੇ ਨਾਲ ਲੱਗਦਾ ਖੇਤਰ ਕਪੂਰਥਲਾ ਦਾ ਪੂਰਾ ਮੰਡ ਇਲਾਕਾ ਪਾਣੀ 'ਚ ਡੁੱਬ ਗਿਆ। ਇਸ ਤਰ੍ਹਾਂ ਹੁਸ਼ਿਆਰਪੁਰ ਦੇ ਕਿੰਨੇ ਹੀ ਪਿੰਡ, ਫਿਰੋਜ਼ਪੁਰ ਦੇ ਕਿੰਨੇ ਹੀ ਖੇਤਰ ਤੇ ਆਹ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਵਾਲੀ ਉਹ ਬੈਲਟ ਤਾਂ ਆਪਾਂ ਗੱਲ ਹੀ ਕਰ ਰਹੇ ਹਾਂ ਕਿ ਪੌਂਗ ਡੈਮ 'ਚੋਂ ਕਹਿੰਦੇ ਪਾਣੀ ਛੱਡਿਆ ਤੇ ਉਹ ਤੋਂ ਬਾਅਦ ਜਿਹੜੇ ਲੋਕਲ ਬੰਨ੍ਹ ਸੀਗੇ ਉਹ ਟੁੱਟੇ ਤੇ ਕਹਿੰਦੇ ਜੀ ਸੁਲਤਾਨਪੁਰ ਲੋਧੀ ਦੇ ਖੇਤਰ ਦੇ ਵਿੱਚ ਹੈ ਨਾ, ਇਸੇ ਤਰ੍ਹਾਂ ਸੁਲਤਾਨਪੁਰ ਲੋਧੀ ਨਾਲ ਲੱਗਦੇ ਹੋਰ ਖੇਤਰਾਂ ਦੇ ਵਿੱਚ, ਬਿਆਸ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਪਾਣੀ ਦੀ ਮਾਰ ਅਜਿਹੀ ਹੋਈ ਕਿ 3 ਦਰਜਨ ਤੋਂ ਵੱਧ ਪਿੰਡਾਂ 'ਚ ਪਾਣੀ ਆ ਵੜਿਆ ਤੇ ਹੜ੍ਹਾਂ ਕਰਕੇ ਹਜ਼ਾਰਾਂ ਏਕੜ ਜਿਹੜੀ ਖੇਤੀ ਵਾਲੀ ਜ਼ਮੀਨ ਹੈ, ਖੇਤ ਨੇ ਜਾਂ ਫਸਲ ਜਿੱਥੇ ਖੜ੍ਹੀ ਹੈ, ਉੱਥੇ ਉਹ ਖੇਤ ਪਾਣੀ 'ਚ ਡੁੱਬ ਗਏ ਨੇ।
ਸੋ ਇਹ ਵੱਡਾ ਨੁਕਸਾਨ ਹੈ, ਇਹਦੇ ਉੱਤੇ ਭਰਪਾਈ ਦਾ ਬਹੁਤ ਔਖਾ ਹੈ। ਭਾਖੜਾ ਡੈਮ ਇਸ ਮੌਕੇ ਕਹਿੰਦੇ ਜੀ 1650 ਫੁੱਟ ਦੇ ਨੇੜੇ ਤੇੜੇ ਹੈ ਨਾ ਉਹਦਾ ਪਾਣੀ ਦਾ ਲੈਵਲ ਹੈ। ਇਸੇ ਤਰ੍ਹਾਂ ਪੌਂਗ ਡੈਮ ਦਾ 1400 ਫੁੱਟ ਦੇ 1376 ਤੋਂ ਵੱਧ ਦਾ, ਰਣਜੀਤ ਸਾਗਰ ਡੈਮ ਦਾ 518 ਫੁੱਟ ਤੋਂ ਉੱਪਰ ਚੱਲ ਰਿਹਾ, ਸ਼ਾਹਪੁਰ ਕੰਡੀ ਦਾ 400 ਫੁੱਟ ਦੇ ਨੇੜੇ ਤੇੜੇ ਚੱਲ ਰਿਹਾ। ਘੱਗਰ ਨਦੀ ਵੀ ਹੈ ਨਾ, ਮਤਲਬ ਕਿ ਉਹਦੇ ਵਿੱਚ ਵੀ ਪਾਣੀ ਵੱਧ ਹੈ। ਹੁਣ ਇਹ 2000 ਕਿਊਸਕ ਪਾਣੀ ਕਹਿੰਦੇ ਵੱਧ ਛੱਡਿਆ ਤੇ ਜਿਹਦਾ ਇਹ ਨਤੀਜਾ ਇਹ ਖੇਤਰ ਨੂੰ ਭੋਗਣਾ ਪੈ ਰਿਹਾ। ਦੂਸਰੇ ਪਾਸੇ ਹਿਮਾਚਲ ਦੇ ਵਿੱਚ ਲਗਾਤਾਰ ਪਹਾੜਾਂ ਦਾ ਡਿੱਗਣਾ, ਪੱਥਰਾਂ ਦਾ ਡਿੱਗਣਾ, ਉਹ 'ਤੇ ਕਾਫੀ ਨੁਕਸਾਨ ਨੇ, ਹੈ ਨਾ। ਹਿਮਾਚਲ 'ਚ ਮਤਲਬ ਲੋਕਾਂ ਦਾ ਚੈਨ, ਨੀਂਦ ਸਭ ਉੜੀ ਹੋਈ ਆ। ਬੇਸ਼ੱਕ ਕੀਰਤਪੁਰ ਮਨਾਲੀ ਹਾਈਵੇ ਨੂੰ ਮੁੜ ਕੇ ਬਹਾਲ ਕੀਤਾ ਗਿਆ, ਪਰ ਅਜੇ ਵੀ ਲਗਾਤਾਰ ਉੱਪਰੋਂ ਪੱਥਰ ਡਿੱਗ ਰਹੇ ਨੇ ਤੇ ਸਰਕਾਰਾਂ ਵੱਲੋਂ ਲੋਕਾਂ ਨੂੰ ਸਲਾਹ ਦਿੱਤੀ ਜਾ ਰਹੀ ਹੈ ਕਿ ਪਹਾੜੀ ਖੇਤਰ 'ਚ ਜਾਣ ਤੋਂ ਬਚੋ। ਉੱਪਰ ਲਗਾਤਾਰ ਮੀਂਹ ਪੈਣ ਦੀਆਂ, ਬੱਦਲ ਫਟਣ ਦੀਆਂ ਖਬਰਾਂ ਨੇ ਤੇ ਜਿਹਦੇ ਕਾਰਨ ਪੰਜਾਬ ਦਾ ਵੀ ਕਾਫੀ ਖੇਤਰ ਹੁਣ ਮਤਲਬ ਹੈ ਨਾ, ਖਾਸ ਕਰਕੇ ਫਿਰੋਜ਼ਪੁਰ, ਹੁਸ਼ਿਆਰਪੁਰ ਤੇ ਕਪੂਰਥਲਾ, ਜਲੰਧਰ, ਇਹ ਬੈਲਟ ਦੇ ਵਿੱਚ ਤਾਂ ਪਾਣੀ ਦੀ ਕਾਫੀ ਮਾਰ ਦੇਖੀ ਜਾ ਰਹੀ ਹੈ। ਸੋ ਇਹ ਫਿਕਰਮੰਦੀ ਵਾਲਾ ਪਹਿਲੂ ਵੀ ਉੱਭਰ ਕੇ ਸਾਹਮਣੇ ਆਇਆ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਮੋਰਚਾ ਵੀ ਲੱਗ ਰਿਹਾ ਹੈ, ਧਾਰਮਿਕ ਸਿੱਖ ਜਥੇਬੰਦੀਆਂ ਵੀ ਚਾਰਜੋਈ ਕਰ ਰਹੀਆਂ ਹੈ ਨਾ, ਸਰਕਾਰੀ ਪੱਧਰ ਤੇ ਵੀ ਕਈ ਵਾਰ ਚਿੱਠੀ ਪੱਤਰ ਦੀ ਗੱਲ ਆ ਜਾਂਦੀ ਹੈ, ਰਾਜਨੀਤਿਕ ਦਲ ਵੀ, ਖਾਸ ਕਰ akalidal ਹੈ ਨਾ, ਇਸ ਮਸਲੇ ਤੇ ਕਈ ਵਾਰ ਆਵਾਜ਼ ਚੁੱਕਦਾ ਰਿਹਾ। ਬਾਕੀ ਮਾਨ ਦਲ ਤੇ ਹੋਰ ਹੁਣ ਅੰਮ੍ਰਿਤਪਾਲ ਹੋਰਾਂ ਦਾ ਨਵਾਂ akalidal, ਉਹ ਵੀ ਆਵਾਜ਼ ਚੁੱਕਦਾ ਰਹਿੰਦਾ। ਤੇ ਹੁਣ ਤਾਂ ਨਵਾਂ akalidal ਬਣ ਗਿਆ, ਉੱਧਰੋਂ ਵੀ ਇਹ ਝਾਕ ਰੱਖੀ ਜਾਊਗੀ ਕਿ ਉਹ ਵੀ ਇਹਦੇ ਤੇ ਚਾਰਜੋਈ ਕਰਨ। ਪਰ ਮੈਂ ਅੱਜ ਜਿਸ ਨੁਕਤੇ ਤੋਂ ਇਹ ਖਬਰ ਕਰਨ ਜਾ ਰਿਹਾ, ਕੀ ਇਹ ਮੰਨਿਆ ਜਾਵੇ ਕਿ ਆਉਂਦੇ ਦਿਨਾਂ 'ਚ ਬੰਦੀ ਸਿੰਘਾਂ ਦੀ ਰਿਹਾਈ ਹੋਏਗੀ? ਕੀ ਬੰਦੀ ਸਿੰਘ ਸਲਾਖਾਂ ਤੋਂ ਬਾਹਰ ਹੋਣਗੇ? ਕੀ ਦੇਸ਼ ਦੀਆਂ ਵੱਖ-ਵੱਖ ਜੇਲ੍ਹਾਂ ਦੇ ਵਿੱਚ ਜਿਹੜੇ ਸਿੱਖ ਕੈਦੀ ਬੰਦ ਨੇ ਉਹਨਾਂ ਨੂੰ ਰਿਹਾ ਕੀਤਾ ਜਾਏਗਾ? ਇਕੱਲੇ ਸਿੱਖ ਕੈਦੀ ਹੀ ਕਿਉਂ? ਜਿਹੜੇ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਕਿ ਉਹ ਕੈਦੀ ਜਿਹੜੇ ਸਮਾਜਿਕ ਕਾਰਕੁਨ ਇਹਨਾਂ ਮਸਲਿਆਂ ਦੇ ਉੱਤੇ ਕਿਸੇ ਲਹਿਰ ਦੇ ਤਹਿਤ, ਕਿਸੇ ਮੂਵਮੈਂਟ ਦੇ ਤਹਿਤ ਪ੍ਰਭਾਵਿਤ ਹੋ ਕੇ ਉਸ ਖੇਤਰ ਜਾਂਦੇ ਨੇ ਤੇ ਉਹਦੇ ਤਹਿਤ ਉਹ ਕਿਸੇ ਕਾਨੂੰਨੀ ਪ੍ਰਕਿਰਿਆ 'ਚ ਉਲਝਦੇ ਨੇ ਤੇ ਉਹਨਾਂ ਨੂੰ ਸਜ਼ਾ ਹੁੰਦੀ ਹੈ, ਤੇ ਜੇ ਉਹ ਹੁਣ ਸਜ਼ਾ ਕਾਨੂੰਨੀ ਤੌਰ ਤੇ ਐਲਾਨੀ ਹੋਈ ਸਜ਼ਾ ਪੂਰੀ ਕਰ ਚੁੱਕੇ ਨੇ, ਕੀ ਉਹਨਾਂ ਦੀ ਰਿਹਾਈ ਸੰਭਵ ਹੈ? ਇਹ ਸਾਰੇ ਸਵਾਲਾਂ ਦਾ ਜਵਾਬ ਇਸ ਗੱਲ 'ਚ ਪਿਆ ਕਿ ਬਈ ਕਾਨੂੰਨ ਦੀ ਨਜ਼ਰ ਦੇ ਵਿੱਚ ਜਿਸ ਨੂੰ ਅਦਾਲਤ ਦੇ ਵਿੱਚ ਕਿਸੇ ਵੀ ਮਾਮਲੇ 'ਚ ਦੋਸ਼ੀ ਠਹਿਰਾ ਦਿੱਤਾ ਜਾਵੇ ਤੇ ਉਸ ਦੋਸ਼ ਦੇ ਤਹਿਤ ਉਸ ਨੂੰ ਕੋਈ ਸਜ਼ਾ ਦਿੱਤੀ ਜਾਵੇ ਤੇ ਉਹ ਸਜ਼ਾ ਦੀ ਮਿਆਦ ਜਦੋਂ ਪੂਰੀ ਹੋ ਜਾਵੇ ਤਾਂ ਉਸ ਵਿਅਕਤੀ ਦਾ, ਜਿਸ ਨੂੰ ਤੁਸੀਂ ਕਿਸੇ ਵੀ ਮਾਮਲੇ 'ਚ ਅਪਰਾਧੀ ਕਰਾਰ ਦੇ ਕੇ ਅੰਦਰ ਭੇਜਿਆ, ਉਸ ਦਾ ਕਾਨੂੰਨੀ ਹੱਕ ਬਣਦਾ ਕਿ ਉਹਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਤੁਰੰਤ ਰਿਹਾਈ ਹੋਵੇ। ਫਿਰ ਤਾਂ ਮਤਲਬ ਸਾਲ ਕੀ, ਮਹੀਨਾ ਕੀ, ਦਿਨ ਕੀ, ਇੱਕ ਘੜੀ ਵੀ ਰੱਖਣਾ ਗੁਨਾਹ। ਪਰ ਇੱਥੇ ਸਾਲਾਂ ਦਰ ਸਾਲਾਂ ਇਹ ਪ੍ਰਕਿਰਿਆ ਚੱਲ ਰਹੀ ਹੈ।
ਕਿ ਬੰਦੇ ਉਮਰ ਦਰਾਜ ਵੀ ਹੋ ਗਏ, ਸਜ਼ਾਵਾਂ ਪੂਰੀਆਂ ਹੋਣ ਤੋਂ ਬਾਅਦ ਵੀ ਸਾਲਾਂ ਦਰ ਸਾਲ ਬੀਤ ਗਏ, ਪਰ ਰਿਹਾਈ ਨਹੀਂ ਹੋ ਰਹੀ। ਫਿਰ ਇਹ ਕਾਨੂੰਨ ਨਾਲ ਵੀ ਮਜ਼ਾਕ ਹੈ, ਸਾਡੇ ਸੰਵਿਧਾਨ ਨਾਲ ਵੀ ਮਜ਼ਾਕ ਹੈ, ਤੇ ਇਹਦਾ ਮਤਲਬ ਸਰਕਾਰ ਦੀ ਧੱਕਾਸ਼ਾਹੀ ਵੱਢੀ ਹੈ। ਹੁਣ ਇਸ ਸਾਰੇ ਪਹਿਲੂ ਦੇ ਉੱਤੇ ਮਾਣਯੋਗ ਸੁਪਰੀਮ ਕੋਰਟ ਨੂੰ ਇੱਕ ਆਦੇਸ਼ ਜਾਰੀ ਕਰਨਾ ਪਿਆ। ਵੈਸੇ ਤਾਂ ਸੁਪਰੀਮ ਕੋਰਟ ਸਿੱਧਾ ਪੁੱਛਦੀ ਵੀ ਕਿ ਹੋਇਆ ਕਿਵੇਂ ਨਹੀਂ, ਤੁਹਾਡੇ ਤੇ ਕਾਰਵਾਈ ਕਿਉਂ ਨਾ ਹੋਵੇ। ਮਤਲਬ ਜੇ ਕੋਈ ਵਿਅਕਤੀ ਦੀ ਉਮਰ ਪੂਰੀ, ਸਜ਼ਾ ਪੂਰੀ ਹੋ ਗਈ ਤੇ ਉਸ ਤੋਂ ਬਾਅਦ ਦੀ ਰਿਹਾਈ ਬਣਦੀ ਆ, ਕਹਿੰਦੇ ਜੀ ਇਹ ਸਮਾਜ ਲਈ ਖਤਰਾ ਹੈ। ਇਹ ਸਿੱਖ ਕੈਦੀਆਂ ਲਈ ਵੀ ਕਿਹਾ ਜਾ ਰਿਹਾ, ਹੋਰ ਕਈ ਸਮਾਜਿਕ ਕਾਰਕੁਨ ਜਿਹੜੇ ਦੇਸ਼ ਦੇ ਵੱਖ-ਵੱਖ ਖੇਤਰਾਂ ਸੂਬਿਆਂ 'ਚ ਉੱਥੋਂ ਦੇ ਸਥਾਨਕ ਮੁੱਦਿਆਂ ਨੂੰ ਲੈ ਕੇ ਕਿਸੇ ਲਹਿਰ ਤਹਿਤ ਲੜਦੇ ਨੇ ਜਾਂ ਸਰਕਾਰਾਂ ਨੂੰ ਘੇਰਦੇ ਬੋਲਦੇ ਨੇ, ਉਹਨਾਂ ਸਾਰੇ ਪਹਿਲੂਆਂ ਤੇ ਫਿਰ ਉਹ ਕਹਿੰਦੇ ਜੀ ਇਹ ਸਮਾਜ ਲਈ ਖਤਰਾ ਹੈ, ਇਸ ਲਈ ਇਹਦੀ ਰਿਹਾਈ। ਮਤਲਬ ਵੀ ਅਦਾਲਤ ਨੇ ਜੇ ਉਹਨੂੰ ਲੱਗਿਆ ਕਿ ਇਹਦੇ ਇਸ ਮਾਮਲੇ 'ਚ ਗੁਨਾਹ ਹੈ ਤੇ ਉਹਨੇ ਸਜ਼ਾ ਦੇਤੀ, ਅਗਲੇ ਨੂੰ ਸਜ਼ਾ ਭੁਗਤ ਲਈ। ਭਾਈ ਜੇ ਦੁਬਾਰਾ ਕੋਈ ਖਤਰਾ ਪੈਦਾ ਹੋਊਗਾ ਤਾਂ ਫਿਰ ਪੁਲਿਸ ਹੈਗੀ, ਫਿਰ ਅਦਾਲਤਾਂ ਹੈਗੀਆਂ, ਫਿਰ ਕੁਝ ਹੋ ਜਾਊਗਾ। ਪਰ ਤੁਸੀਂ ਆਪ ਹੀ ਕਿਵੇਂ ਤੈਅ ਕਰ ਲੈਂਦੇ ਹੋ ਕਿ ਸਮਾਜ ਲਈ ਖਤਰਾ ਹੈ? ਦੂਸਰਾ, ਜਿਹੜੀ ਬੰਦੀ ਸਿੰਘਾਂ ਦਾ ਮਾਮਲਾ ਜੀ, ਉਹ 'ਚ 20-20 ਸਾਲੀ, 25-25 ਸਾਲੀ, ਇੰਨੀ ਇੰਨੀ ਸਾਲੀ ਭੁਗਤ ਲਈ, ਜਦੋਂ ਕਿ ਉਮਰ ਕੈਦ ਜੇ ਆਪਾਂ ਪਿਛਲਾ ਝਾਤ ਮਾਰੀਏ ਤਾਂ ਉਹਦੇ ਵਿੱਚ ਹੁੰਦਾ ਸੀ ਕਿ ਉਮਰ ਕੈਦ ਆ ਭਾਈ 20 ਸਾਲੀ ਤਾਂ ਠੀਕ ਆ ਜੀ, 10 ਕੁ ਸਾਲ ਦੇ ਵਿੱਚ ਉਹ ਦਿਨ ਰਾਤ ਦੇ ਹਿਸਾਬ ਨਾਲ ਪੂਰੀ ਹੋ ਜਾਂਦੀ ਸੀ, ਹੈ ਨਾ। ਜੇ 10 ਸਾਲੀ ਆ ਠੀਕ ਹੈ ਜੀ, ਉਹ 4-5 ਸਾਲਾਂ ਦੇ ਵਿੱਚ ਦਿਨ ਰਾਤ ਦੇ ਹਿਸਾਬ ਨਾਲ ਪੂਰੀ ਹੋ ਜਾਂਦੀ ਸੀ। ਨਹੀਂ ਤਾਂ ਫਿਰ ਜੇ ਹੁਣ ਆਪਾਂ ਕਹੀਏ ਜੀ ਪੂਰੀ 20 ਸਾਲੀ, ਹੈ ਨਾ, ਇਹਦਾ ਮਤਲਬ ਫਿਰ 20 ਸਾਲ ਹੀ ਕੱਟਣੇ ਪੈਣਗੇ। ਤਾਂ ਫਿਰ 14-15 ਸਾਲ ਤੋਂ ਬਾਅਦ ਸਰਕਾਰ ਕਹਿੰਦੀ ਸੀ ਵੀ ਠੀਕ ਹੈ ਜੀ, ਇਸ ਦਾ ਅੰਦਰ ਚਾਲ ਚੱਲਣ ਠੀਕ ਰਿਹਾ, ਇਹਦੀ ਜੀ 15 ਅਗਸਤ ਤੇ ਰਿਹਾਈ ਕਰ ਦਿਓ, ਇਹ ਕਰ ਦਿਓ। ਹੁਣ ਇੱਕ ਨਵੇਂ ਹੁਕਮ ਆਉਂਦੇ ਨੇ ਕਿ ਵੀ ਇਹ ਉਮਰ ਕੈਦ ਦੀ ਸਜ਼ਾ ਟਿਲ ਡੈਥ, ਉਹ ਇੱਕ ਵੱਖਰਾ ਮਾਮਲਾ ਆ ਗਿਆ ਕਿ ਜਿਵੇਂ ਰਾਮ ਰਹੀਮ ਨੂੰ ਕਿ ਵੀ ਇਹ ਉਮਰ ਕੈਦ ਦੀ ਸਜ਼ਾ ਦੀ ਮੌਤ ਤੱਕ ਦੀ ਹੈ, ਉਹ ਵੱਖਰੀ ਗੱਲ ਹੈ ਕਿ ਉਹਨੂੰ ਰੋਜ਼ ਪੈਰੋਲ ਮਿਲੀ ਜਾਂਦੀ ਹੈ। ਸੋ ਹੁਣ ਮਾਨਯੋਗ ਸੁਪਰੀਮ ਕੋਰਟ ਨੇ ਇਹ ਹੁਕਮ ਜਾਰੀ ਕਰਦਿਆਂ ਸੂਬਿਆਂ ਦੇ ਗ੍ਰਹਿ ਸਕੱਤਰਾਂ ਦੀ ਜ਼ਿੰਮੇਵਾਰੀ ਤੈਅ ਕੀਤੀ ਹੈ। ਉਹ ਕਹਿੰਦੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਕੈਦੀਆਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਇਹ ਸੁਪਰੀਮ ਕੋਰਟ ਦਾ ਆਦੇਸ਼ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸੂਬਿਆਂ ਦੇ ਜਿਹੜੇ ਚਾਹੇ ਉਹ ਪੂਰਨ ਸੂਬੇ ਨੇ, ਚਾਹੇ ਉਹ ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਉਹਨਾਂ ਦੇ ਜਿਹੜੇ ਗ੍ਰਹਿ ਸਕੱਤਰ ਨੇ ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹ ਯਕੀਨੀ ਬਣਾਉਣ ਕਿ ਜਿਹੜੇ ਵੀ ਵਿਅਕਤੀਆਂ ਦੀਆਂ ਤੁਹਾਡੇ ਸੂਬੇ ਦੀ ਜੇਲ੍ਹਾਂ 'ਚ ਬੰਦ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਹੁਣ ਜੇਲ੍ਹ ਦੇ ਅੰਦਰ ਨਹੀਂ ਹੈਗੇ। ਕੀ ਇਹਦੇ ਮਾਮਲੇ 'ਚ ਸਰਕਾਰ ਕੋਈ ਨਵੀਂ ਚਿੱਠੀ ਪੱਤਰ ਲੈ ਕੇ ਜਾਊਗੀ, ਕੋਈ ਨਵੀਂ ਅਪੀਲ ਦਲੀਲ ਦਾਖਲ ਕਰੂਗੀ, ਜਾਂ ਸੱਚਮੁੱਚ ਇਸ ਹੁਕਮਾਂ ਦੇ ਉੱਤੇ ਤੁਰੰਤ ਐਂ ਤਾਮੀਲ ਹੋ ਜੂਗੀ, ਜਾਂ ਲੰਮੇ ਸਮੇਂ ਤੱਕ ਪਏ ਰਹੂਗਾ, ਫਿਰ ਕੋਈ ਇਸ ਆਰਡਰ ਦੇ ਹਵਾਲੇ ਨਾਲ ਚੈਲੰਜ ਕਰੂ ਅਦਾਲਤ 'ਚ, ਫਿਰ ਮਾਮਲਾ ਚੱਲੂਗਾ, ਫਿਰ ਸੁਣਵਾਈ ਹੋਊਗੀ, ਫਿਰ ਨਵਾਂ ਹੁਕਮ ਆਊਗਾ? ਇਹ ਸਾਰੀ ਪ੍ਰਕਿਰਿਆ 'ਚ ਇਹ ਗੱਲ ਉੱਭਰੀ ਹੈ ਕਿ ਵੀ ਇਹਦਾ ਮਤਲਬ ਜੇ ਮਾਨਯੋਗ ਸੁਪਰੀਮ ਕੋਰਟ ਨੇ ਹਦਾਇਤ ਕੀਤੀ ਹੈ ਕਿ ਸਜ਼ਾਵਾਂ ਪੂਰੀਆਂ ਕਰ ਚੁੱਕੇ ਕੈਦੀਆਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਤਾਂ ਇਹਦਾ ਮਤਲਬ ਕੀ ਮੰਨ ਲਿਆ ਜਾਵੇ ਕਿ ਹੁਣ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਢ ਬੱਝ ਗਿਆ?
ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ ਕਿ ਸ਼੍ਰੋਮਣੀ ਕਮੇਟੀ ਨੇ ਕਿਸੇ ਸਮੇਂ ਇਹ ਕੋਸ਼ਿਸ਼ ਵੀ ਕੀਤੀ ਕਿ ਜੀ ਆਹ ਲਓ ਜੀ, ਅਸੀਂ ਦਸਤਖਤ ਮੁਹਿੰਮ ਚਲਾਤੀ। ਉੱਥੋਂ ਦਸਤਖਤਾਂ ਤੋਂ ਬਾਅਦ ਅੱਗੇ ਗੱਲ ਵਧੀ ਹੋਈ ਨਹੀਂ ਕਿਤੇ। ਫਿਰ ਇਹ ਵੀ ਆਇਆ ਜੀ ਕਿ ਦੇਸ਼ ਦੇ ਗ੍ਰਹਿ ਮੰਤਰੀ ਤੋਂ, ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਜੀ, ਰਾਸ਼ਟਰਪਤੀ ਤੋਂ ਵੀ ਜੀ, ਇਹ ਧਾਰਮਿਕ ਸੰਸਥਾਵਾਂ, ਇਹਨਾਂ ਦੇ ਨੁਮਾਇੰਦੇ ਲਗਾਤਾਰ ਸਮਾਂ ਮੰਗ ਰਹੇ ਨੇ, ਪਿਛਲੇ ਕਿੰਨੇ ਸਾਲਾਂ ਤੋਂ ਸਮਾਂ ਨਹੀਂ ਦੇ ਰਹੇ। ਫਿਰ ਲੋਕ ਲਹਿਰ ਕਿਉਂ ਨਹੀਂ ਬਣੀ? ਸੰਗਤੀ ਇਕੱਠ ਕਿਉਂ ਨਹੀਂ ਕੀਤਾ? ਉਹਨਾਂ ਦੇ ਉੱਤੇ ਮੋਰਚਾ ਲਾਉਣ ਦੀ ਕਵਾਇਦ ਕਿਉਂ ਨਹੀਂ ਤੁਰੀ? akalidal ਬਾਦਲ ਧਿਰ ਕਿਉਂ ਨਹੀਂ ਇਹਦੇ ਤੇ ਖੁੱਲ੍ਹ ਕੇ ਲੜਿਆ? ਨਾ ਇੱਧਰ ਬੰਦੀ ਸਿੰਘਾਂ ਦੇ ਨਾਂ ਦੇ ਉੱਤੇ ਚੱਲ ਰਿਹਾ ਮੋਰਚਾ, ਖਾਲੀ ਟੈਂਟ ਬੋਲਦੇ ਨੇ, ਛਮਾਹੀ ਤਮਾਹੀ ਆਉਂਦੇ ਨੇ, ਕੁਝ ਬੰਦੇ ਪ੍ਰਦਰਸ਼ਨ ਕਰਦੇ ਨੇ, ਅਖਬਾਰਾਂ 'ਚ ਖਬਰਾਂ ਲੱਗਦੀਆਂ ਤੇ ਚਲੋ ਉਹ ਜਾਓ ਉਹ ਜਾਓ, ਕਿਤੇ ਉਸ ਤਰ੍ਹਾਂ ਦੀ ਚਾਰਜ ਹੋਈ ਨਹੀਂ। ਕੁਝ ਕਿਸਾਨ ਜਥੇਬੰਦੀਆਂ ਵੀ ਇੱਧਰ ਨਾਲ ਆਉਣ ਦੀ ਗੱਲ ਕਰਦੀਆਂ ਨੇ, ਫਿਰ ਗਾਹੇ ਬਗਾਹੇ ਗੱਲ ਠੰਡੀ ਪੈ ਜਾਂਦੀ ਆ। ਰਾਜਨੀਤਿਕ ਸਟੇਜਾਂ ਤੋਂ ਗੱਲਾਂ ਹੁੰਦੀਆਂ ਨੇ, ਪਰ ਉਸ ਦਿਨ ਦੀ ਉਹ ਗੱਲ ਹੁੰਦੀ ਹੈ, ਉਸ ਸਮੇਂ ਦੀ ਉਹ ਗੱਲ ਹੁੰਦੀ ਹੈ, ਉਹ ਤੋਂ ਬਾਅਦ ਕਿਤੇ ਕੋਈ ਚਾਰਜ ਹੋਈ। ਸੋ ਜਿਸ ਪ੍ਰਕਿਰਿਆ ਤਹਿਤ ਇਹ ਲੜਾਈ ਲੜੀ ਜਾਣੀ ਚਾਹੀਦੀ ਹੈ, ਔਰ ਖਾਸ ਕਰਕੇ ਜੇ ਇਸ ਨੂੰ ਦੇਸ਼ ਦੇ ਆਧਾਰ ਦੇ ਉੱਤੇ ਮੁੱਦਾ ਬਣਾ ਕੇ ਲੜਿਆ ਜਾਵੇ ਕਿ ਵੀ ਇਹ ਇਕੱਲੇ ਬੰਦੀ ਸਿੰਘਾਂ ਦਾ ਮਸਲਾ ਨਹੀਂ, ਕਾਨੂੰਨੀ ਤੌਰ ਤੇ ਜਿਹੜੇ ਵੀ ਸਮਾਜਿਕ ਕਾਰਕੁਨ ਨੇ ਉਹਨਾਂ ਨਾਲ ਹੋ ਰਹੀ ਵਧੀਕੀ ਦਾ ਮਸਲਾ, ਤਾਂ ਇਹ ਵੱਡਾ ਮਸਲਾ ਬਣ ਜਾਊਗਾ। ਫਿਰ ਜਿਹੜੀਆਂ ਸਿੱਖ ਸੰਸਥਾਵਾਂ ਇਹ ਹਵਾਲਾ ਦਿੰਦੀਆਂ ਨੇ ਕਿ ਵੀ ਕੇਂਦਰ ਸਾਨੂੰ ਇਹ ਕਹਿੰਦਾ ਜੀ ਇਹ ਤਾਂ ਵੱਖਵਾਦੀ ਨੇ ਜੀ, ਅੱਤਵਾਦੀ ਨੇ ਜੀ, ਇਹ ਤਾਂ ਇਸ ਤਰ੍ਹਾਂ ਦੀ ਕਾਰਵਾਈ ਕਰਦੇ ਨੇ, ਫਿਰ ਉਹਦੇ ਵਿੱਚ ਜਦੋਂ ਸਮੁੱਚੇ ਦੇਸ਼ ਦੀ ਮੰਗ ਆਊਗੀ ਤਾਂ ਉਹਦੇ ਵਿੱਚ ਲੱਗੂਗਾ ਕਿ ਅਸੀਂ ਮੁਲਕ ਦੇ ਹਵਾਲੇ ਨਾਲ ਇਹ ਨੁਕਤੇ ਤੋਂ ਵੀ ਕਈ ਤਰ੍ਹਾਂ ਸੋਚਦੇ ਕਿ ਇਸ ਨੁਕਤੇ ਤੋਂ ਅੱਗੇ ਵਧਿਆ ਜਾਣਾ ਚਾਹੀਦਾ। ਤਾਕਤ ਵੀ ਵੱਡੀ ਹੁੰਦੀ ਹੈ, ਪਰ ਹੁਣ ਤਾਂ ਸੁਪਰੀਮ ਕੋਰਟ ਦਾ ਆਰਡਰ ਹੈ ਜੀ, ਹੁਣ ਤਾਂ ਉਡੀਕਣ ਦੀ ਲੋੜ ਹੀ ਨਹੀਂ ਕਿ ਕੋਈ ਚਿੱਠੀ ਲੈ ਕੇ ਆਊਗਾ, ਕੋਈ ਮੰਗ ਕਰੂਗਾ, ਕੋਈ ਅਪੀਲ ਕਰੂਗਾ, ਕੋਈ ਧਰਨਾ ਲਾਊਗਾ, ਕੋਈ ਮੁਜ਼ਾਹਰਾ ਕਰੂਗਾ, ਕੋਈ ਦਸਤਖਤ ਵਾਲੀਆਂ ਚਿੱਠੀਆਂ ਲੈ ਕੇ ਆਊਗਾ। ਹੁਣ ਤਾਂ ਸਰਕਾਰਾਂ ਦੀ ਗ੍ਰਹਿ ਸਕੱਤਰਾਂ ਦੀ ਜ਼ਿੰਮੇਵਾਰੀ ਨਿਯੁਕਤ ਕਰ ਦਿੱਤੀ ਗਈ ਹੈ। ਕੀ ਇਹ ਜ਼ਿੰਮੇਵਾਰੀ ਨਿਭੂਗੀ? ਕੀ ਇਸ ਤਰੀਕਾਕਾਰ ਨਾਲ ਆਉਂਦੇ ਦਿਨਾਂ ਵਿੱਚ ਅਸੀਂ ਮੰਨ ਲਈਏ ਕਿ ਬੰਦੀ ਸਿੰਘ ਰਿਹਾ ਹੁੰਦੇ ਨਜ਼ਰ ਆਉਣਗੇ? ਇਹ ਸਵਾਲ ਵੱਡਾ ਹੋ ਗਿਆ। ਚਲੋ, ਇਹਦੇ ਨਾਲ ਹੀ ਜਿਹੜਾ ਦੂਸਰਾ ਸਵਾਲ ਅਹਿਮ ਖੜਾ ਹੈ, ਉਹ ਹੈ ਜੀ ਪੰਜਾਬ ਦੇ ਕਰਜ਼ੇ ਦੀ ਪੰਡ ਦਾ। ਪੰਜਾਬ ਦੇ ਸਿਰ ਲਗਾਤਾਰ ਕਰਜ਼ਾ ਵਧ ਰਿਹਾ। ਪੰਜਾਬ ਸਰਕਾਰ ਇਸ ਕਰਜ਼ੇ ਦੀ ਕੁਝ ਮੱਦ ਘਟਾਉਣ ਦੇ ਲਈ, ਉਹਦਾ ਬੋਝ ਘਟਾਉਣ ਦੇ ਲਈ ਕਹਿੰਦੇ ਜੀ ਫਿਰ ਆਪਣੀਆਂ ਲੋਕ ਲੁਭਾਉਣੀ ਸਕੀਮਾਂ, ਜਿਨ੍ਹਾਂ 'ਚ ਖਾਸ ਕਰਕੇ ਬੀਬੀਆਂ ਨੂੰ 1100 ਰੁਪਏ, ਪਹਿਲਾਂ 1000 ਸੀ, ਹੁਣ 1100 ਰੁਪਏ ਦੇਣ ਵਾਲੀ, ਉਸ ਨੂੰ ਅਮਲੀ ਜਾਮਾ ਪਹਿਨਾਉਣ ਦੇ ਲਈ ਜਾਂ ਤਨਖਾਹਾਂ, ਖਰਚਿਆਂ, ਭੱਤਿਆਂ ਪੱਖੋਂ ਸੌਖਾ ਹੋਣ ਦੇ ਲਈ ਕਹਿੰਦੇ ਲੈਂਡ ਪੂਲਿੰਗ ਸਕੀਮ ਲਿਆਈ ਸੀ। ਇਹ ਸਕੀਮ ਦੋਹਰਾ ਕੰਮ ਸਾਰਦੀ ਸੀ ਸਰਕਾਰ ਦਾ। ਇੱਕ ਤਾਂ ਜ਼ਮੀਨਾਂ ਕੰਟਰੋਲ 'ਚ ਲੈ ਕੇ, ਜਿਹੜਾ bhagwantmann ਕਹਿੰਦਾ ਨਾ ਕਿ ਕਿਸਾਨਾਂ ਦੇ ਹੱਥ 'ਚ, ਮਤਲਬ ਮੈਂ ਪੰਜਾਬ ਦੇ ਲੋਕਾਂ ਦੇ ਹੱਥ 'ਚ ਟਿਫਨ ਵਾਲੇ ਡੱਬੇ ਫੜਾਉਣੇ ਨੇ, ਉਹ ਹੁਣ ਸਮਝ ਆ ਰਹੀ ਹੈ ਕਿ ਉਹ ਲੇਬਰ ਚੌਂਕ 'ਚ ਖੜਾਉਣੇ ਨੇ ਕਿਸਾਨ।
ਸੋ ਇਸ ਲਈ ਇੱਕ ਤਾਂ ਉਹ ਪ੍ਰਕਿਰਿਆ ਤੁਹਾਡੀ ਕਿ ਹਾਂਜੀ ਕਿਸਾਨਾਂ ਤੋਂ ਜ਼ਮੀਨਾਂ ਲੈ ਲਓ, ਫਿਰ ਲੜਨ ਜੋਗੇ ਨਹੀਂ, ਅੜਨ ਜੋਗੇ ਨਹੀਂ, ਖੜਨ ਜੋਗੇ ਨਹੀਂ ਰਹਿਣਗੇ, ਹੈ ਨਾ, ਫਿਰ ਸਾਡਾ ਕੰਮ ਸੌਖਾ ਹੋ ਜਾਊਗਾ। ਦੂਸਰਾ, ਇਹਦੇ ਰਾਹੀਂ ਖਜ਼ਾਨੇ 'ਚ ਪੈਸਾ ਆਊਗਾ, ਅਸੀਂ ਕਹਾਂਗੇ ਦੇਖੋ ਜੀ ਅਸੀਂ ਤਾਂ ਮਜ਼ਬੂਤ ਕਰਤਾ ਜੀ ਸੂਬਾ, ਅਸੀਂ ਤਾਂ ਜੀ ਆ ਜੀ ਵਿਕਾਸ ਕਰਤਾ ਜੀ ਸ਼ਹਿਰਾਂ ਦਾ ਇੰਨਾ ਜੀ। ਫਿਰ ਤੀਜਾ, ਜੇ ਰਾਜਨੀਤਿਕ ਤੌਰ ਤੇ ਕੋਈ 2 ਨੰਬਰ ਦੇ ਪੈਸੇ ਪੂਸੇ ਇੱਧਰ ਉੱਧਰੋਂ ਕਿਸੇ ਕੋਲ ਆਏ ਵੀ ਨੇ, ਉਹਨਾਂ ਦੇ 1 ਨੰਬਰ 'ਚ ਕਰਾ ਦਿਓ ਤੇ ਪਾਰਟੀ ਦੇ ਲਈ ਵੀ ਫੰਡ ਫੁੰਡ ਆ ਜਾਣਗੇ। ਜਦੋਂ ਪ੍ਰਾਈਵੇਟ ਬਿਲਡਰਾਂ ਨੂੰ, ਲੈਂਡ ਮਾਫੀਆ ਨੂੰ ਆਪਾਂ ਜ਼ਮੀਨਾਂ ਤੇ ਕਬਜ਼ੇ ਦੇਣੇ ਨੇ, ਫਿਰ ਆਪਣੇ ਕੋਲ ਉਹ ਵੀ ਆ ਜਾਣਗੇ, ਚੋਣਾਂ ਲੜਨ ਲਈ ਵੀ ਪ੍ਰਬੰਧ ਕਰਨਾ। ਸੋ ਸਾਰਾ ਕੁਝ ਲੈਂਡ ਪੂਲਿੰਗ ਚੋਂ ਕੱਢਣ ਨੂੰ ਫਿਰਦੇ ਸੀ ਕਹਿੰਦੇ, ਪਰ ਪੰਜਾਬ ਨੇ ਹਵਾ ਕੱਢਤੀ ਇਹਦੀ। ਚਲੋ ਅਜੇ ਨੋਟੀਫਿਕੇਸ਼ਨ ਤਾਂ ਨਹੀਂ ਰੱਦ ਹੋਣ ਦਾ ਆਇਆ, ਪਰ ਕਰਨਾ ਪਏਗਾ ਉਹ ਵੀ, ਹੈ ਨਾ। ਹੁਣ ਲੈਂਡ ਪੂਲਿੰਗ ਵਾਲੇ ਮਾਮਲੇ ਤਾਂ ਸਰਕਾਰ ਪਿੱਛੇ ਹਟ ਗਈ। ਫਿਰ ਜੀ ਬੀਬੀਆਂ ਨੂੰ 1100 ਰੁਪਇਆ ਦਵੇ ਕਿਵੇਂ, ਇਹ ਚਿੰਤਾ ਬਣੀ ਹੋਈ ਹੈ। ਇਸ ਚਿੰਤਾ ਨੂੰ ਮੁਕਾਉਣ ਦੇ ਲਈ ਕਹਿੰਦੇ ਜੀ ਹੁਣ ਜ਼ਮੀਨਾਂ ਮਤਲਬ ਗਹਿਣੇ ਰੱਖਣ ਦੀ ਹਾਲਤ ਬਣ ਗਈ। ਵੈਸੇ ਨਵਾਂ ਕੰਮ ਨਹੀਂ ਹੈ। ਪੰਜਾਬ ਦੇ ਸਿਰ ਤੇ ਕਰਜ਼ੇ ਦੀ ਬੋਝ ਦੀ ਪੰਡ ਵਧਾਉਣ ਦੇ ਵਿੱਚ ਅਕਾਲੀ bjp ਸਰਕਾਰ ਦਾ ਵੀ ਵੱਡਾ ਰੋਲ ਹੈ, ਕੈਪਟਨ ਸਰਕਾਰ ਦਾ ਵੀ ਵੱਡਾ ਰੋਲ ਹੈ। ਉਹਨਾਂ ਦਾ ਵੀ ਸਥਿਤੀ ਉਹੀ ਜਿਹੀ ਰਹੀ ਹੈ ਕਿ ਜਿਉਂ-ਜਿਉਂ ਆਏ ਆਪਣੇ ਵੀ ਮੌਜਾਂ ਲੁੱਟੀਆਂ ਤੇ ਸਕੀਮਾਂ ਵੀ ਚਲਾਓ ਜਿਹਦੇ ਨਾਲ ਵੋਟਾਂ ਇਕੱਠੀਆਂ ਹੋਣ, ਸਰਕਾਰ ਦਾ ਖਜ਼ਾਨਾ ਲੁੱਟਦਾ ਲੁੱਟੇ। ਪਰ bhagwantmann ਜੀ ਰੋਜ਼ ਢੰਡੋਰਾ ਪਿੱਟਦੇ ਸੀ, ਉਹੀ ਕਹੀ ਜਾਂਦੇ ਆ ਖਜ਼ਾਨਾ ਖਾਲੀ, ਖਜ਼ਾਨਾ ਕਿੱਥੇ ਖਾਲੀ, ਖਜ਼ਾਨਾ ਤਾਂ ਭਰਿਆ। ਪਰ ਤੁਹਾਡਾ ਨਾ ਤਾਂ ਸ਼ਰਾਬ ਵਾਲੇ ਮਾਮਲੇ 'ਚੋਂ ਪੈਸਾ ਆਇਆ, ਨਾ ਰੇਤ ਵਾਲੇ ਮਾਮਲੇ 'ਚੋਂ ਪੈਸਾ ਆਇਆ ਹੈ। ਜੇ ਉਹ ਆਇਆ ਹੁੰਦਾ ਤੁਸੀਂ ਕਰਜ਼ੇ ਕਿਉਂ ਚੁੱਕਦੇ? ਹਰ ਮਹੀਨੇ 4-4 ਹਜ਼ਾਰ, 42-4200, 45-4500 ਕਰੋੜ ਦੀ ਔਸਤ ਨਾਲ ਕਰਜ਼ਾ ਕਿਉਂ ਚੁੱਕਿਆ ਜਾਂਦਾ? ਇਹ ਵਿੱਤੀ ਵਰ੍ਹਾ ਮੁੱਕਣ ਤੱਕ ਪੰਜਾਬ ਦੇ ਸਿਰ ਤੇ 4.25 ਲੱਖ ਕਰੋੜ ਤੋਂ ਉੱਪਰ ਦਾ ਕਰਜ਼ਾ ਕਿਵੇਂ ਹੋ ਜਾਣਾ? ਹੁਣ ਤਾਂ ਇਹਦਾ ਵੀ ਵਧਣ ਦਾ ਖਤਰਾ ਪੈਦਾ ਹੋ ਗਿਆ, ਇਹ ਤੋਂ ਵੀ ਗਾਂਹ ਜਾ ਸਕਦੇ ਹਾਂ। ਤੇ ਜਦੋਂ ਤੱਕ ਇਹ ਸਰਕਾਰ ਦਾ ਕਾਰਜਕਾਲ ਮੁੱਕਣਾ, ਤਦ ਤੱਕ ਪੰਜਾਬ ਦਾ ਪਤਾ ਨਹੀਂ 5 ਲੱਖ ਕਰੋੜ ਦੇ ਨੇੜੇ ਤੇੜੇ ਕਰਜ਼ਾ ਹੀ ਹੋ ਚੁੱਕਿਆ ਹੋਣਾ। ਕਿੱਧਰ ਨੂੰ ਜਾਣਾ ਸੀ? ਪਰ ਸਰਕਾਰ ਕਹਿੰਦੀ ਨਹੀਂ ਜੀ, ਅਸੀਂ ਲੋਕ ਲਵਾਉਣੀਆਂ ਸਕੀਮਾਂ ਤਾਂ ਲਾਗੂ ਕਰਨੀਆਂ, ਉਹਦੇ ਲਈ ਪੈਸਾ ਚਾਹੀਦਾ। ਫਿਰ ਕਹਿੰਦੇ ਲਾਓ ਜੀ ਗਮਾਡਾ ਦੀ ਜ਼ਿੰਮੇਵਾਰੀ। ਗਮਾਡਾ ਨੂੰ ਕਹਿੰਦੇ ਬੁਲਾ ਲਿਆ ਕਿ ਭਾਈ ਦੱਸੋ ਆਪਾਂ ਕਿੰਨੀਆਂ ਕੁ ਜਾਇਦਾਦਾਂ ਆਪਣੇ ਕੋਲ ਅਜਿਹੀਆਂ ਪਈਆਂ, ਚਾਹੇ ਉਹ ਮਤਲਬ ਰਿਹਾਇਸ਼ੀ ਹੋਣ, ਚਾਹੇ ਉਹ ਵਪਾਰਕ ਹੋਣ, ਚਾਹੇ ਉਹ ਉਦਯੋਗਿਕ ਹੋਣ, ਸੋ ਜਿੰਨੀਆਂ ਕੁ ਵੀ ਜਾਇਦਾਦਾਂ ਲਿਆਓ ਹਿਸਾਬ ਕਿਤਾਬ। ਕਹਿੰਦੇ ਜੀ ਲਓ ਜੀ ਹੋ ਗਈ ਗੱਲ ਤਿਆਰੀ ਕਿ 20,000 ਕਰੋੜ ਦੇ ਕਰੀਬ ਦੀਆਂ ਜਾਇਦਾਦਾਂ ਅਜਿਹੀਆਂ ਪਈਆਂ ਜਿਨ੍ਹਾਂ ਨੂੰ ਆਪਾਂ ਗਹਿਣੇ ਗੁਣੇ ਰੱਖ ਕੇ ਚੰਗਾ ਪੈਸਾ ਇਕੱਠਾ ਕਰ ਸਕਦੇ ਹਾਂ। ਸੋ ਇਹਦੀ ਕਵਾਇਦ ਸ਼ੁਰੂ ਹੋ ਗਈ। ਇੱਕ ਪਾਸੇ ਪੰਜਾਬ ਸਰਕਾਰ ਮੁੜ ਕੇ ਜ਼ਮੀਨਾਂ ਦੇ ਕਲੈਕਟਰ ਰੇਟ ਵਧਾਉਣ ਬਾਰੇ ਸੋਚ ਰਹੀ ਸੀ, ਕੁਝ ਥਾਵਾਂ ਤੇ ਵਧੇ ਵੀ ਨੇ, ਨਵੇਂ ਸਿਰੇ ਤੋਂ ਵਧਾਉਣ ਦੀ ਸੋਚ ਰਹੀ ਸੀ। ਪਰ ਫਿਰ ਕਹਿੰਦੇ ਅੰਦਰੋਂ ਹੀ ਸੁਝਾਅ ਉੱਠਿਆ ਕਿ ਭਰਾਵਾ ਅਜੇ ਲੈਂਡ ਪੂਲਿੰਗ ਵਾਲੇ ਮਾਮਲੇ ਤੇ ਹੁਣੇ ਛਿੱਤਰਤਾਣੀ ਹੋ ਕੇ ਹਟੀ ਆ, ਕਿ ਰਹਿਣ ਦੋ ਨਵਾਂ ਪੰਗਾ ਲੈਣ ਤੋਂ, ਐਵੇਂ ਨਾ ਇੱਕ ਛੇੜਖਾਨੀ ਕਰੋ, ਜਿਵੇਂ ਚੱਲ ਰਿਹਾ ਬਸ ਚੱਲਣ ਦੋ, ਹੁਣ ਕੋਈ ਪੰਗਾ ਨਹੀਂ ਲੈਣਾ, ਸਾਲ ਸਵਾ ਸਾਲ ਵੋਟਾਂ ਵਾਲੀ ਸਕੀਮ ਦੇਖੋ। ਕਹਿੰਦੇ ਫਿਰ ਜੇ ਉਧਰੋਂ ਨਹੀਂ ਪੈਸਾ ਆ ਸਕਦਾ, ਵੈਸੇ ਤਾਂ ਕਈ ਧਿਰਾਂ ਨੇ ਵੀ, ਉਗਰਾਹਾਂ ਜਥੇਬੰਦੀ ਨੇ ਵੀ ਸਵਾਲ ਖੜਾ ਕੀਤਾ, ਹੋਰ ਜਥੇਬੰਦੀਆਂ ਨੇ ਵੀ ਸਵਾਲ ਖੜਾ ਕੀਤਾ, ਪੰਜਾਬ ਦੇ ਬੁੱਧੀਜੀਵੀ ਵਰਗ ਵੀ ਪੁੱਛ ਰਹੇ ਸੀ ਕਿ ਬਈ ਜਦੋਂ ਤੁਸੀਂ ਕਹਿੰਦੇ ਹੋ ਰਜਿਸਟਰੀਆਂ 'ਚ ਅਸੀਂ ਭ੍ਰਿਸ਼ਟਾਚਾਰੀ ਮੁਕਾਤੀ, ਜਦੋਂ ਕਿ ਇਹ ਨਿਰਾ ਕੋਰਾ ਝੂਠ ਹੈ। ਤਹਿਸੀਲਾਂ 'ਚ ਕਿਵੇਂ ਧੰਦਾ ਚੱਲਦਾ ਉਸੇ ਤਰ੍ਹਾਂ ਬਰਕਰਾਰ, ਉਲਟਾ ਮਹਿੰਗਾ ਹੋ ਗਿਆ ਪਹਿਲਾਂ ਨਾਲੋਂ, ਕਿਉਂਕਿ ਜਿਵੇਂ ਚੈੱਕ ਪੋਸਟਾਂ ਵੱਧਦੀਆਂ ਉਵੇਂ ਹੀ ਕਮਿਸ਼ਨ ਵੱਧਦੇ ਨੇ। ਸੋ ਹੁਣ ਪਰ ਸਰਕਾਰ ਤਾਂ ਦਮ ਭਰਦੀ ਸੀ ਕਿ ਵੀ ਸਾਡਾ ਸਿਸਟਮ ਠੀਕ ਹੋ ਗਿਆ, ਤੇ ਜੇ ਸਿਸਟਮ ਠੀਕ ਹੋ ਗਿਆ ਫਿਰ ਤਾਂ ਖਜ਼ਾਨੇ 'ਚ ਪੈਸਾ ਵੱਧ ਆਉਣ ਲੱਗ ਪਿਆ ਹੋਊਗਾ, ਤੇ ਰੇਤ ਮਾਫੀਆ ਜੇ ਮੁੱਕ ਗਿਆ, ਹੈਂ, ਚਿੱਟੇ ਦਾ ਮਾਫੀਆ ਜੇ ਮੁੱਕ ਗਿਆ, ਫਿਰ ਤਾਂ ਤੁਹਾਡੇ ਕੋਲ ਆਮਦਨ ਵੈਸੇ ਵੱਧ ਗਈ ਹੋਊਗੀ। ਪਰ ਉਧਰ ਤਾਂ ਸਰਕਾਰ ਹੁਣ ਕਲੈਕਟਰ ਰੇਟ ਨੂੰ ਛੇੜ ਨਹੀਂ ਰਹੀ ਤੇ ਇਮਾਨਦਾਰੀ ਦੇ ਹਵਾਲੇ ਨਾਲ ਕੋਈ ਖਜ਼ਾਨੇ 'ਚ ਵਾਧਾ ਨਹੀਂ ਹੋ ਰਿਹਾ ਹੈ, ਤੇ ਇੱਧਰ ਆ ਲੈਂਡ ਪੂਲਿੰਗ ਵਾਲੇ ਦਾ ਭੋਗ ਪੈ ਗਿਆ। ਫਿਰ ਲੈ ਦੇ ਕੇ ਕਹਿੰਦੇ ਜੀ ਹੁਣ ਫੰਡ ਜਟਾਉਣ ਦੇ ਲਈ ਗਮਾਡਾ ਤੇ ਹੀ ਆਸ ਆ। ਵੈਸੇ ਇਹਨਾਂ ਦੀਆਂ ਸੰਬੰਧਿਤ ਜਿਹੜੀਆਂ ਹੋਰ ਛੋਟੇ ਸ਼ਹਿਰਾਂ ਵਾਲੀਆਂ ਇਹ ਹੈਗੀਆਂ ਨੇ, ਉੱਥੇ ਤਾਂ ਕਹਿੰਦੇ ਪੈਰਾਂ ਸਿਰ ਹੈ ਨਹੀਂ। ਕੱਲੀ ਲੁਧਿਆਣੇ ਵਾਲੀ ਆ ਗਲਾਡਾ ਮਾੜੀ ਮੋਟੀ, ਜਿਹਦੇ ਕੋਲ ਕੁਛ ਹੈਗਾ ਲੈ ਦੇ ਕੇ, ਜਾਂ ਮੋਹਾਲੀ ਵਾਲੀ ਆ ਗਮਾਡਾ। ਸੋ ਹੁਣ ਗਮਾਡਾ ਕੋਲ ਕਹਿੰਦੇ 20,000 ਕਰੋੜ ਦੀ ਜਾਇਦਾਦ ਹੈ, ਜਿਹਨੂੰ ਗਹਿਣੇ ਰੱਖ ਕੇ ਕਰਜ਼ਾ ਚੱਕਣ ਦੀ ਕਾਹਲ ਹੈ, ਤੇ ਕਾਹਲ ਇੰਨੀ ਹੈ ਕਹਿੰਦੇ 4000 5000 ਕਰੋੜ ਤਾਂ ਅੱਜੇ ਮਿਲ ਜਾਵੇ, ਉਹ ਤੋਂ ਬਿਨਾਂ ਕੰਮ ਖੜ ਗਿਆ। ਸੋ ਜੀ ਜਦੋਂ ਨਿੱਤ ਚੌਪਰ ਉੱਡਣਗੇ, ਜਦੋਂ ਮੁੱਖ ਮੰਤਰੀ ਤੋਂ ਲੈ ਕੇ kejriwal ਤੱਕ ਦੇ ਕਾਫਲਿਆਂ 'ਚ 32 ਤੋਂ 40-40 ਗੱਡੀਆਂ ਚੱਲਣਗੀਆਂ, ਹੈਂ, ਜਦੋਂ ਉਹੀ ਮਹਿਲ ਸ਼ੀਸ਼ ਮਹਿਲ ਹੋਣਗੇ, ਇੱਥੇ ਵੀ ਬਣ ਗਏ kejriwal ਦੇ ਸ਼ੀਸ਼ ਮਹਿਲ ਚੰਡੀਗੜ੍ਹ ਮੋਹਾਲੀ 'ਚ ਵੀ, ਹੈ ਨਾ, ਸੋ ਫਿਰ ਤਾਂ ਪੰਜਾਬ ਦੇ ਉੱਤੇ ਤਾਂ ਬੋਝ ਪਊਗਾ ਜੀ ਪਊਗਾ। ਸੋ ਇਸ ਲਈ ਹੁਣ ਕਹਿੰਦੇ ਜੀ ਹਰ ਹੀਲਾ ਇਹ ਕੀਤਾ ਜਾ ਰਿਹਾ ਹੈ, ਤੇ ਇੱਥੋਂ ਤੱਕ ਕਿ ਇੱਕ ਵਾਰ ਫੇਰ ਬੋਰਡਾਂ ਕਾਰਪੋਰੇਸ਼ਨਾਂ ਦੇ ਕੋਲ ਜਿਹੜੇ ਫੰਡ ਪਏ ਨੇ ਉਹ ਫੇਰ ਵਾਪਸ ਮੰਗਾ ਲਏ ਗਏ ਨੇ। ਇਹ ਵੀ ਇੱਕ ਪਾਸੇ ਬੋਰਡ ਕਾਰਪੋਰੇਸ਼ਨਾਂ ਤੋਂ ਫੰਡ ਵਾਪਸ ਬੁਲਾ ਲਏ ਗਏ ਨੇ, ਦੂਏ ਪਾਸੇ 20,000 ਕਰੋੜ ਦੀ ਗਮਾਡਾ ਦੀ ਜਾਇਦਾਦ ਗਹਿਣੇ ਰੱਖੀ ਜਾ ਰਹੀ ਹੈ, ਤੀਏ ਪਾਸੇ ਲਗਾਤਾਰ ਕਰਜ਼ਾ ਚੁੱਕਿਆ ਜਾ ਰਿਹਾ। ਤੇ ਪੰਜਾਬ ਬਚਾਉਣਾ ਜਾਂ ਨਹੀਂ ਜੀ, ਵੱਡਾ ਸਵਾਲ ਹੈ। ਕੇਂਦਰ ਸਰਕਾਰ ਕਈ ਨੁਕਤਿਆਂ ਤੋਂ ਘਿਰੀ ਹੈ, ਚਾਹੇ ਚੋਣ ਕਮਿਸ਼ਨ ਕਟਹਿਰੇ 'ਚ ਹੋਵੇ, ਹੈ, ਚਾਹੇ ਰੱਖਿਆ ਮੰਤਰਾਲਾ ਕਟਹਿਰੇ 'ਚ ਹੋਵੇ, ਹੈ, ਤੇ ਚਾਹੇ ਵੋਟ ਸੁਧਾਈ ਵਾਲਾ ਮੁੱਦਾ ਹੋਵੇ, ਤੇ ਚਾਹੇ ਵੋਟ ਚੋਰੀ ਵਾਲਾ ਮੁੱਦਾ ਹੋਵੇ, ਕਰਨੀ ਤਾਂ ਕੇਂਦਰ ਸਰਕਾਰ ਹੈ, ਕਿਉਂਕਿ ਚੋਣ ਕਮਿਸ਼ਨ ਨੂੰ ਵੀ ਕੇਂਦਰ ਚਲਾ ਰਿਹਾ ਹੈ, ਵਿਦੇਸ਼ਾਂ ਦੇ ਨਾਲ ਵਿਦੇਸ਼ ਮੰਤਰਾਲਾ ਜੇ ਉਲਝਦਾ ਤਾਂ ਵੀ ਕੇਂਦਰ ਦੇ ਹਵਾਲੇ ਹੈ। ਸੋ ਚਾਹੇ ਟੈਰਿਫ ਵਾਲਾ ਮਸਲਾ ਹੋਵੇ ਤੇ ਚਾਹੇ ਟ੍ਰੇਡ ਵਾਲਾ ਮਸਲਾ ਹੋਵੇ, ਉੱਥੇ ਵੀ ਕੇਂਦਰ ਕਰ ਰਿਹਾ। ਸੋ ਕੇਂਦਰ ਦੀ ਇਸ ਘੇਰਾਬੰਦੀ ਦੇ ਦਰਮਿਆਨ ਵੋਟ ਸੁਧਾਈ ਦਾ ਮੁੱਦਾ ਅਦਾਲਤੀ ਪ੍ਰਕਿਰਿਆ 'ਚ ਵੀ ਹੈ। ਕਹਿੰਦੇ ਜੀ 65 ਲੱਖ ਵੋਟਾਂ ਕੱਟ ਹੋ ਗਈਆਂ ਬਿਹਾਰ ਦੇ ਵਿੱਚ, ਤੇ ਸਾਹਮਣੇ ਵਾਲੀਆਂ ਧਿਰਾਂ ਪੁੱਛ ਰਹੀਆਂ ਕਿ ਵੀ ਕੱਟੀਆਂ ਹੀ ਆ ਕਿ ਕੋਈ ਜੋੜੀਆਂ ਵੀ ਆ? ਕਹਿੰਦੇ ਜੋੜੀ ਇੱਕ ਨਹੀਂ ਜੀ। ਮਤਲਬ ਉਹ ਕਹਿੰਦੇ ਫਿਰ ਇਹਦਾ ਮਤਲਬ ਨੁਕਤਾ ਵੋਟਰ ਕੱਟਣਾ ਹੀ ਹੈ। ਤੇ ਜਿਹੜੀ ਗੱਲ ਲਗਾਤਾਰ ਚੋਣ ਕਮਿਸ਼ਨ ਪ੍ਰਚਾਰ ਰਿਹਾ ਸੀ, ਉਸ ਗੱਲ ਨੂੰ ਮਾਨਯੋਗ ਸੁਪਰੀਮ ਕੋਰਟ ਦੀ ਟਿੱਪਣੀ ਨੇ ਅੱਗੇ ਵਧਾ ਦਿੱਤਾ ਹੈ ਕਿ ਵੀ ਜੇ ਤੁਹਾਡੇ ਕੋਲ ਅਧਾਰ ਕਾਰਡ ਹੈਗਾ ਤੇ ਰਾਸ਼ਨ ਕਾਰਡ ਹੈਗਾ ਤਾਂ ਵੀ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਭਾਰਤ ਦੇ ਨਾਗਰਿਕ ਹੋ। ਇਹ ਨਾਗਰਿਕਤਾ ਸਾਬਤ ਨਹੀਂ ਕਰਦਾ। ਕਹਿੰਦੇ ਜੀ ਅਧਾਰ ਕਾਰਡ ਤੇ ਮਤਲਬ ਕਿ ਤੁਹਾਡਾ ਰਾਸ਼ਨ ਕਾਰਡ ਵਗੈਰਾ, ਵੋਟਰ ਕਾਰਡ, ਇਹਦੇ ਨਾਲ ਨਾਗਰਿਕਤਾ ਸਾਬਤ ਨਹੀਂ ਹੁੰਦੀ। ਫਿਰ ਕਿਹਦੇ ਨਾਲ ਸਾਬਤ ਹੁੰਦੀ ਹੈ? ਕਹਿੰਦੇ ਜੀ 11 12 ਹੋਰ ਦਸਤਾਵੇਜ਼ ਨੇ, ਉਹਨਾਂ 'ਚੋਂ ਕੋਈ ਹੋਣਾ ਚਾਹੀਦਾ। ਉਹ ਕਹਿੰਦੇ ਜੀ ਬਿਹਾਰ ਦੇ ਵਿੱਚੋਂ ਕਿੰਨੇ ਤਾਂ ਹੈ ਹੀ ਨਹੀਂ। ਕਹਿੰਦੇ ਨਾ, 2003 ਵਾਲੀ ਸੂਚੀ 'ਚ ਜੇ ਵੋਟਰ ਸੂਚੀ ਤੁਹਾਡਾ ਨਾਂ ਹੈਗਾ ਫਿਰ ਤਾਂ ਠੀਕ ਹੈ, ਤੇ ਨਹੀਂ ਫਿਰ ਤੁਸੀਂ ਇਸ ਪ੍ਰਕਿਰਿਆ ਤੋਂ ਬਾਹਰ ਹੋ। ਹੁਣ ਇੱਥੋਂ ਨੁਕਤਾ ਸ਼ੁਰੂ ਹੁੰਦਾ ਹੈ। ਮਾਨਯੋਗ ਸੁਪਰੀਮ ਕੋਰਟ ਨੇ ਸਪਸ਼ਟ ਲਫ਼ਜ਼ਾਂ 'ਚ ਕਿਹਾ ਕਿ ਰਾਸ਼ਨ ਕਾਰਡ, ਅਧਾਰ ਕਾਰਡ ਨਾਗਰਿਕਤਾ ਦੇ ਸਬੂਤ ਨਹੀਂ ਹੈਗੇ। ਇਹ ਅਜੇ ਟਿੱਪਣੀ ਹੈ, ਫੈਸਲਾ ਤਾਂ ਆਉਣਾ ਹੈ, ਅਜੇ ਤਾਂ ਚਰਚਾ ਚੱਲ ਰਹੀ ਹੈ, ਬਹਿਸ ਚੱਲ ਰਹੀ ਹੈ। ਉਸ ਮਾਮਲੇ 'ਚ ਚੋਣ ਕਮਿਸ਼ਨ ਲਈ ਇੱਕ ਤਰ੍ਹਾਂ ਨਾਲ ਰਾਹਤ ਵਾਲੀ ਖਬਰ ਹੈ, ਪਰ ਜਿਹੜੀਆਂ ਧਿਰਾਂ ਲੜ ਰਹੀਆਂ ਉਹਨਾਂ ਲਈ ਝਟਕੇ ਵਾਲੀ ਵੀ ਗੱਲ ਹੈ। ਪਰ ਜਿਹੜੇ ਨੁਕਤੇ ਚੋਣ ਕਮਿਸ਼ਨ ਉੱਥੇ ਰੱਖ ਰਿਹਾ, ਉਹਨਾਂ ਨੁਕਤਿਆਂ ਤੇ ਘਿਰਦਾ ਵੀ ਨਜ਼ਰ ਆ ਰਿਹਾ। ਹੁਣ ਕਹਿੰਦੇ ਜੀ ਉੱਥੇ ਪਟੀਸ਼ਨਕਰਤਾਵਾਂ ਵੱਲੋਂ ਜੋਗਿੰਦਰ ਯਾਦਵ ਨੇ ਤੱਥ ਸਾਹਮਣੇ ਰੱਖੇ। ਕਹਿੰਦਾ ਜੀ ਆਹ ਚੱਕੋ, ਮੇਰੇ ਕੋਲ ਤੱਥ ਨੇ। ਕਹਿੰਦਾ ਕਿ 88% ਜਿਹੜੇ ਮਤਲਬ 18 ਸਾਲ ਤੋਂ ਉੱਪਰ ਵਾਲੇ ਨੇ, ਹੈ ਨਾ, ਉਹ ਕਹਿੰਦੇ ਜੀ ਯੋਗ ਨੇ ਮਤਲਬ ਕਿ ਉੱਥੇ ਵੋਟ ਬਣਾਉਣ ਦੇ। ਪਰ ਕਹਿੰਦੇ ਜੀ 8.18 ਕਰੋੜ ਆਬਾਦੀ ਉਹ 'ਚੋਂ ਸ਼ਾਮਲ ਹੋਈ ਹੈ ਇਹਦੇ ਵਿੱਚ ਜੀ। ਉਹ ਕਹਿੰਦੇ ਵੀ ਜਿਹੜਾ ਪਹਿਲਾ ਇਹਦੇ ਵਿੱਚ ਉਹ ਹੈਗਾ ਪ੍ਰਕਿਰਿਆ ਕਿ ਵੀ ਇਹਨਾਂ ਦਾ ਮਕਸਦ ਹੈ, ਉਹ ਕਹਿੰਦੇ ਵੀ ਜਦੋਂ ਇਹ ਜਾਣਕਾਰੀ ਹਾਸਲ ਕੀਤੀ ਕਿ ਵੋਟਾਂ ਕੱਟੀਆਂ ਕਿੰਨੀਆਂ, ਕਹਿੰਦੇ ਉਹ ਤਾਂ ਇੰਨੀਆਂ ਆ ਗਈਆਂ 65 ਲੱਖ, ਪਰ ਨਵੀਆਂ ਕਿੰਨੀਆਂ ਸ਼ਾਮਲ ਹੋਈਆਂ, ਕਹਿੰਦੇ ਇੱਕ ਵੀ ਨਹੀਂ। ਮਤਲਬ ਜਦੋਂ ਤੁਸੀਂ ਵੋਟ ਸੁਧਾਈ ਲਈ ਜਾਂਦੇ ਹੋ ਤਾਂ ਉਹਦੇ ਵਿੱਚ ਜਿਹੜੀਆਂ ਗਲਤ ਬਣੀਆਂ ਉਹ ਤਾਂ ਕੱਟੋਗੇ, ਤੇ ਜਿਹੜੀ ਨਹੀਂ ਬਣ ਸਕੀ, ਕਿਸੇ ਨੇ ਰਾਜਨੀਤਿਕ ਤੌਰ ਤੇ ਰੋਕੀ ਹੋਈ ਹੈ, ਉਹ ਬਣਾਉਣੀ ਵੀ ਤਾਂ ਸੀ। ਕਹਿੰਦੇ ਬਣੀ ਇੱਕ ਨਹੀਂ, ਸ਼ਾਮਲ ਇੱਕ ਨਹੀਂ, ਕੱਟੀਆਂ ਗਈਆਂ। ਫਿਰ ਇਸੇ ਤਰ੍ਹਾਂ ਉਹ ਕਹਿੰਦੇ ਵੀ ਕਈ ਉਮੀਦਵਾਰ ਤੱਕ ਵੀ ਬਾਹਰ ਕਰ ਦਿੱਤੇ ਗਏ। ਇਹਦਾ ਮਤਲਬ ਰਾਜਨੀਤਿਕ ਕਹਿੰਦੇ ਉਹਦੇ ਵਿੱਚ ਉਹ ਹੈ। ਫਿਰ ਕਹਿੰਦੇ ਵੀ ਇੱਕ ਗੱਲ ਹੋਰ ਨੋਟ ਕਰਨ ਵਾਲੀ ਹੈ ਕਿ ਬਿਹਾਰ ਦੇ ਵਿੱਚ ਤੁਸੀਂ ਕਹਿੰਦੇ ਹੋ ਬਾਹਰੀ ਲੋਕ ਆਏ ਹੋਏ ਨੇ, ਤਾਂ ਕਹਿੰਦੇ ਜੇ ਕੋਈ ਕੰਮਕਾਜ ਦੇ ਹਵਾਲੇ ਨਾਲ, ਕਿਸੇ ਦਬਦਬੇ ਦੇ ਹਵਾਲੇ ਨਾਲ ਆਇਆ ਤਾਂ ਬੰਦੇ ਆਏ ਹੋਣਗੇ, ਪਰ ਵੋਟਾਂ ਜ਼ਿਆਦੀਆਂ ਬੀਬੀਆਂ ਦੀਆਂ ਘੱਟ ਹੋਈਆਂ ਨੇ। ਕਹਿੰਦੇ ਮਹਿਲਾਵਾਂ ਦੀ ਜ਼ਿਆਦਾ ਵੋਟ ਕੱਟਣ ਦਾ ਮਤਲਬ ਇਹਦਾ ਕੀ ਅਰਥ ਹੈ ਫਿਰ? ਜੇ ਬਾਹਰੀ ਨੇ ਤਾਂ ਬਾਹਰੀ ਤਾਂ ਬੰਦੇ ਵੱਧ ਹੋਣਗੇ। ਵੈਸੇ ਵੀ ਕਹਿੰਦੇ ਜੇ ਮ੍ਰਿਤੂ ਦਰ ਦੇ ਹਿਸਾਬ ਨਾਲ ਵੀ ਦੇਖੀਏ ਤਾਂ ਬੰਦਿਆਂ ਦੀ ਮੌਤ ਦਰ ਵੱਧ ਹੈ ਬੀਬੀਆਂ ਦੇ ਮੁਕਾਬਲੇ, ਫਿਰ ਵੀ ਬੀਬੀਆਂ ਦੀ ਵੋਟ ਕਿਵੇਂ ਵੱਧ ਘੱਟ ਹੋ ਰਹੀ ਹੈ ਵੀ? ਇਹਦਾ ਮਤਲਬ ਬੀਬੀਆਂ ਮਰ ਥੋੜਾ ਵੱਧ ਗਈਆਂ ਬੰਦਿਆਂ ਦੇ ਮੁਕਾਬਲੇ। ਸੋ ਇਹ ਵੀ ਨੁਕਤਾ ਉਹਨਾਂ ਨੇ ਸਾਂਝਾ ਕੀਤਾ। ਫਿਰ ਦੂਸਰਾ ਉਹ ਕਹਿੰਦੇ ਵੀ ਜਿਨ੍ਹਾਂ ਨੂੰ ਇਹ ਮ੍ਰਿਤਕ ਐਲਾਨੀ ਜਾਂਦੇ ਨੇ, ਉਹਨਾਂ ਚੋਂ ਇੱਕ ਉਦਾਹਰਨ ਮੈਂ ਪੇਸ਼ ਕਰ ਦੇਣਾ। ਇੱਕ ਜੋੜਾ ਪੇਸ਼ ਕੀਤਾ ਜੋਗਿੰਦਰ ਯਾਦਵ ਨੇ, ਕਹਿੰਦਾ ਜੋੜਾ ਖੜਾ ਜੀ, ਇਹ ਵੋਟਰ ਸੂਚੀ 'ਚ ਮਰਿਆ ਹੋਇਆ ਪਰ ਵੈਸੇ ਜਿਉਂਦਾ। ਸੋ ਦਓ ਜੀ ਜਵਾਬ ਹੁਣ, ਇਹਦਾ ਜਵਾਬ ਨਹੀਂ ਹੈਗਾ। ਸੋ ਇਸੇ ਤਰ੍ਹਾਂ ਇੱਕ ਮਾਮਲਾ ਹੋਰ ਆਇਆ, ਉਹ ਕਹਿੰਦੇ ਵੀ 124 ਸਾਲ ਦੀ ਔਰਤ ਵੋਟਰ ਸੂਚੀ 'ਚ ਦਰਜ ਹੈ, ਪਰ ਵੈਸੇ ਉਸ ਕੁੜੀ ਦੀ ਉਮਰ, ਬੀਬੀ ਦੀ ਉਮਰ 35 ਸਾਲ ਹੈ। ਤੇ ਇਹਦੇ ਉੱਤੇ ਪ੍ਰਦਰਸ਼ਨ ਵੀ ਕੀਤਾ ਉਹਦੀ ਟੀ-ਸ਼ਰਟਾਂ ਪਾ ਕੇ। ਹੁਣ ਕਹਿੰਦੇ ਜੀ ਇਹ ਤਕਨੀਕੀ ਗਲਤੀ ਹੈ। ਮਤਲਬ ਇਹੀ ਜਿਹੀਆਂ ਹਜ਼ਾਰਾਂ ਗਲਤੀਆਂ ਫਿਰ ਇਹਨੂੰ ਗਲਤੀਆਂ ਕਹੋਗੇ ਕਿ ਸਾਜ਼ਿਸ਼ ਕਹੋਗੇ? ਇੱਕ ਪਾਸੇ ਵਿਰੋਧੀ ਧਿਰ, ਬਾਕੀ ਦਲ ਇਸ ਨੂੰ ਚੋਣ ਚੋਰੀ ਦੇ ਬਰਾਬਰ ਇੱਕ ਵੋਟ ਸੁਧਾਈ ਦੇ ਨਾਂ ਦੇ ਉੱਤੇ ਦੇਸ਼ ਦੇ ਵਿੱਚ ਉਹਨਾਂ ਵੋਟਾਂ ਨੂੰ ਕੱਟਣ ਦੀ ਕਵਾਇਦ ਦੱਸ ਰਹੇ ਨੇ, ਜਿਹੜੀਆਂ ਵੋਟਾਂ ਸਰਕਾਰ ਨੂੰ ਲੱਗਦੀਆਂ, ਭਾਜਪਾ ਨੂੰ ਲੱਗਦੀਆਂ, ਸਾਨੂੰ ਨਹੀਂ ਪੈਣੀਆਂ। ਦੂਸਰੇ ਪਾਸੇ ਇਸ ਮਸਲੇ ਦੇ ਉੱਤੇ ਕਿਤੇ ਨਾ ਕਿਤੇ ਸੁਪਰੀਮ ਕੋਰਟ ਦੇ ਵਿੱਚ ਚੋਣ ਕਮਿਸ਼ਨ ਜਿਹੜੇ ਤੱਥ ਅੰਕੜੇ ਰੱਖ ਰਿਹਾ ਜੀ ਕਿ ਆਹ ਦਸਤਾਵੇਜ਼ਾਂ ਦੇ ਆਧਾਰ ਤੇ ਜੀ ਆਹ 2003 ਵਾਲੇ ਸਿੰਬਲ, ਉਹਨਾਂ ਨੂੰ ਪੁੱਛਿਆ ਕਪਿਲ ਸਿੱਬਲ ਉਹਨਾਂ ਨੂੰ ਕਿ ਵੀ ਇਹ ਜਿਹੜੇ ਨਾਮਾਂ ਦੀ ਕੱਟਣ ਦੀ ਗੱਲ ਕਰਦੇ ਹੋ, 2003 ਸੂਚੀ 'ਚ ਹੈਗੇ ਸੀ? ਕਹਿੰਦੇ ਨਹੀਂ, ਜ਼ਿਆਦਾਤਰ ਇਹਨਾਂ ਚੋਂ 2023 ਵਾਲੀ 'ਚ ਹੈਗੇ ਨੇ। ਸੋ ਹੁਣ 3 ਵਾਲੀ ਤੇ 23 ਵਾਲੀ ਇਹਦੇ ਵਿੱਚੋਂ ਇਹਦਾ ਮਤਲਬ ਕੱਢ ਦੋ ਸਾਰੇ। ਸੋ ਇਹਦਾ ਮਤਲਬ ਉੱਥੇ ਹੁਣ ਇਹ ਜ਼ੋਰ ਫੜਦੀ ਜਾ ਰਹੀ ਹੈ ਗੱਲ, ਤੇ ਸਰਕਾਰ ਨੇ ਮਤਲਬ ਕਿ ਜਿਸ ਤਰ੍ਹਾਂ ਤਰੀਕਾਕਾਰ ਅਪਣਾਇਆ ਤੇ ਚੋਣ ਕਮਿਸ਼ਨ ਜਿਵੇਂ ਉਹਨਾਂ ਦਾ ਟੂਲ ਬਣ ਕੇ ਕੰਮ ਕਰ ਰਿਹਾ, ਉਹਦੇ 'ਚ ਦੇਸ਼ ਦੇ ਵਿੱਚ ਇੱਕ ਨਵਾਂ ਫਿਕਰ, ਨਵੀਂ ਵਿਰੋਧਤਾ ਤਾਂ ਪੈਦਾ ਹੋ ਰਹੀ ਹੈ, ਪਰ ਮਾਨਯੋਗ ਸੁਪਰੀਮ ਕੋਰਟ ਤੋਂ ਸਭ ਨੂੰ ਆਸਾਂ ਹੈ ਕਿ ਅਦਾਲਤ ਦੇ ਵਿੱਚ ਜਿਸ ਤਰ੍ਹਾਂ ਮਾਮਲਾ ਹੈਗਾ, ਉੱਥੋਂ ਕੁਝ ਨਾ ਕੁਝ ਚੰਗਾ ਹੋ ਕੇ ਨਿਕਲੇਗਾ, ਕੁਝ ਸਾਰਥਕ ਹੋ ਕੇ ਨਿਕਲੇਗਾ, ਲੋਕਤੰਤਰ ਨੂੰ ਮਜ਼ਬੂਤ ਹੋ ਕੇ ਕੱਢਣ ਵਾਲਾ ਕੋਈ ਫੈਸਲਾ ਆਏਗਾ। ਸਭ ਦੀਆਂ ਨਜ਼ਰਾਂ ਉਹਦੇ ਟਿਕੀਆਂ, ਪਰ ਟਿੱਪਣੀਆਂ ਕਈ ਵਾਰ ਨਵੇਂ ਫਿਕਰਾਂ 'ਚ ਵੀ ਪਾ ਰਹੀਆਂ। ਬਹੁਤ ਬਹੁਤ ਸ਼ੁਕਰੀਆ।